ਜਾਂਦੇ ਨੇ ਲੋਕੀ ਤੀਰਥਾਂ ਤੇ ਅਨੇਕਾਂ, ਫਿਰ ਵੀ ਸ਼ਾਂਤ ਨਹੀਂ ਕੋਈ ਦਿਸਦਾ। ਲੱਭਦੇ ਨੇ ਉਸ ਨੂੰ ਤੀਰਥਾਂ ਤੇ ਜਾ ਕੇ, ਰੂਪ ਰੰਗ ਨਹੀਂ ਹੈ ਜਿਸਦਾ। ਤੀਰਥ ਤਾਂ ਉਹ ਵੇ ਜਿੱਥੇ ਜਾ ਕੇ ਮਨੁੱਖ ਸਾਰੇ ਹੋ ਜਾਣ ਇੱਕ ਸਮਾਨ। ਅੱਜ ਹੀ ਗਿਆ ਸਾਂ ਉਸ ਤੀਰਥ ਤੇ, ਨਾਮ ਉਸਦਾ ਹੈ ਸ਼ਮਸ਼ਾਨ। ਸਾਰੀ ਦੁਨੀਆ ਭੁੱਲ ਜਾਂਦੀ ਵੇ, ਉੱਥੇ ਰੱਬ ਦੀ ਯਾਦ ਆਂਦੀ ਵੇ। ਸਾਰੀ ਮੈਂ ਮੈਂ ਮੁੱਕ ਜਾਂਦੀ ਵੇ, ਸਾਰੀ ਜ਼ਿੰਦਗੀ ਰੁਕ ਜਾਂਦੀ ਵੇ। ਉੱਥੇ ਜਾ ਕੇ ਸਤਿਗੁਰੂ ਦੀ ਬਾਣੀ ਸਿੱਧੇ ਹਿਰਦੇ ਵਿੱਚ ਉਤਰ ਜਾਂਦੀ ਵੇ। ਕਿਤਨੀ ਅਨਮੋਲ ਵੇ ਬਾਣੀ ਗੁਰੂ ਦੀ, ਉੱਥੇ ਬੈਠ ਸਮਝ ਆਂਦੀ ਵੇ। ਕੋਈ ਜਲ ਚੁੱਕਿਆ, ਕੋਈ ਜਲ ਰਿਹਾ, ਕਿਸੇ ਨੂੰ ਜਲਾਣ ਦੀ ਤਿਆਰੀ ਵੇ। ਉੱਥੇ ਜਾ ਕੇ ਸਮਝ ਹੈ ਆਂਦੀ, ਅੱਜ ਜਾਂ ਕੱਲ੍ਹ ਸਾਡੀ ਵਾਰੀ ਵੇ।